ਖਬਰ ਹੁਸ਼ਿਆਰਪੁਰ ਦੇ ਚੰਡੀਗੜ੍ਹ ਰੋਡ ਤੇ ਪੈਂਦੇ ਇੱਕ ਪੈਲਸ ਤੋਂ ਹੈ, ਜਿੱਥੇ ਕਿ ਕੱਲ ਵਿਆਹ ਦੇ ਵਿੱਚੋਂ ਇੱਕ ਬੱਚੇ ਦੇ ਵੱਲੋਂ ਕੁੜੀ ਦੀ ਮਾਂ ਦਾ ਪਰਸ ਚੋਰੀ ਕਰ ਲਿਆ ਗਿਆ ਅਤੇ ਪਰਸ ਦੇ ਵਿੱਚ 3 ਲੱਖ ਦੇ ਕਰੀਬ ਪੈਸੇ ਅਤੇ ਗਹਿਣੇ ਦੱਸੇ ਜਾ ਰਹੇ ਨੇ। ਦੱਸਦੀ ਕਿ ਵਿਆਹਾਂ ਦੇ ਵਿੱਚ ਚੋਰੀ ਦਾ ਸਿਲਸਿਲਾ ਲਗਾਤਾਰ ਚੱਲ ਰਿਹਾ ਤੇ ਆਏ ਦਿਨ ਹੀ ਕਿਸੇ ਨਾ ਕਿਸੇ ਸ਼ਹਿਰ ਤੋਂ ਅਜਿਹੀ ਖਬਰ ਸੁਣਨ ਨੂੰ ਮਿਲਦੀ ਹੈ, ਜਿਸ ਦੇ ਵਿੱਚ ਚੋਰਾਂ ਦੇ ਵੱਲੋਂ ਵਿਆਹ ਵਾਲੇ ਫੈਮਿਲੀ ਮੈਂਬਰਾਂ ਦੇ ਪਰਸਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਅਜਿਹਾ ਇੱਕ ਮਾਮਲਾ ਹੁਸ਼ਿਆਰਪੁਰ ਦੇ ਚੰਡੀਗੜ੍ਹ ਰੋਡ ਤੇ ਪੈਂਦੇ ਇੱਕ ਪੈਲਸ ਤੋਂ ਸਾਹਮਣੇ ਆਇਆ, ਜਿੱਥੇ ਕਿ ਕੱਲ ਵਿਆਹ ਦੇ ਵਿੱਚ ਇੱਕ ਛੋਟੇ ਬੱਚੇ ਨੇ ਵਿਆਹ ਵਾਲੀ ਕੁੜੀ ਦੀ ਮਾਤਾ ਦਾ ਪਰਸ ਚੋਰੀ ਕਰ ਲਿਆ, ਜਿਸ ਦੀ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਜਾਣਕਾਰੀ ਦਿੰਦੇ ਹੋਏ ਕੁੜੀ ਦੀ ਮਾਤਾ ਨੇ ਦੱਸਿਆ ਕਿ ਬਰਾਤ ਆਉਣ ਤੋਂ ਬਾਅਦ ਜਿਵੇਂ ਮੁੰਡੇ ਤੇ ਕੁੜੀ ਦੀ ਜੈਮਾਲਾ ਸ਼ੁਰੂ ਹੋਈ ਹੈ ਤਾਂ ਫੋਟੋ ਕਰਾਉਣ ਦੇ ਲਈ ਕੁੜੀ ਦੀ ਮਾਤਾ ਨੇ ਪਰਸ ਮੋਢੇ ਤੇ ਰੱਖਿਆ ਅਤੇ ਪਿਛਲੇ ਕਈ ਸਮੇਂ ਤੋਂ ਇੱਕ ਛੋਟਾ ਬੱਚਾ ਜੋ ਕਿ ਇੱਕ ਤਾਂਕ ਦੇ ਵਿੱਚ ਸੀ ਅਤੇ ਕਿਸੇ ਦਾ ਪਰਸ ਚੋਰੀ ਕੀਤਾ ਜਾਵੇ। ਉਸ ਵੱਲੋਂ ਕੁੜੀ ਦੀ ਮਾਤਾ, ਜਿਸ ਨੇ ਜੈਮਾਲਾ ਦੀ ਫੋਟੋ ਕਰਵਾਉਣ ਦੇ ਲਈ ਪਰਸ ਮੋਢੇ ਤੇ ਰੱਖਿਆ ਸੀ, ਬੱਚਾ ਪਰਸ ਚੱਕ ਕੇ ਰਫੂ ਚੱਕਰ ਹੋ ਗਿਆ। CCTV ਚੈੱਕ ਕਰਨ ਤੇ ਪਤਾ ਲੱਗਾ ਕਿ ਬੱਚਾ ਪਿਛਲੇ 1 ਘੰਟੇ ਤੋਂ ਪੈਲਸ ਦੇ ਵਿੱਚ ਹੀ ਵਿਆਹ ਵਾਲੇ ਮੈਂਬਰਾਂ ਦੇ ਵਿੱਚ ਘੁੰਮ ਰਿਹਾ ਸੀ ਅਤੇ CCTV ਚੈੱਕ ਕਰਨ ਤੇ ਪਤਾ ਲੱਗਾ ਕਿ ਬਾਹਰ ਇੱਕ ਆਟੋ ਰਿਕਸ਼ਾ ਖੜਾ ਸੀ, ਜਿਸ ਦੇ ਵਿੱਚ ਉਹ ਅਤੇ ਉਸ ਦਾ ਸਾਥੀ ਆਇਆ ਸੀ ਤੇ ਕੁੜੀ ਦੇ ਘਰਦਿਆਂ ਦੇ ਵੱਲੋਂ ਥਾਣਾ ਸਦਰ ਦੇ ਵਿੱਚ ਇੱਕ ਕੰਪਲੇਂਟ ਦਰਜ ਕਰਵਾਈ ਹੈ ਤੇ ਇਸ ਸੰਬੰਧੀ ਥਾਣਾ ਸਦਰ ਦੀ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਕੁੜੀ ਦੇ ਘਰਦਿਆਂ ਦੇ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ ਤੇ ਇਸ ਤੇ CCTV ਚੈੱਕ ਕਰ ਰਹੇ ਹਾਂ ਅਤੇ ਜਲਦ ਹੀ ਮੁਜਰਮ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਕਰ ਦਿੱਤਾ ਜਾਵੇਗਾ।
मेरा नाम तारा देवी। मैं शांति नगर के सलामाबाद शांति नगर।
ਕਿੱਥੇ ਦੇ ਰਹਿਣ ਵਾਲੇ ਹੋ?
मेरे ਕੁੜੀ का मैरिज थी, वो नाम नहीं जानता वो पैलेस के मैंने ग्रैंड सेलिब्रेशन। ਉੱਥੇ ਮੈਂ ਗਏ ਵੀ ਇੱਥੇ ਕਰੇ ਜਿੱਦਾਂ ਆਪਾਂ ਐਂਟਰੀ ਕੀਤਾ, ਇੱਥੇ ਪੇਮੈਂਟ ਕੀਤਾ, ਆਫਿਸ ਗਏ, ਉਸਕੇ ਪੈਸਾ ਦੇਣੇ ਟਾਈਮ ਹੈ 4.5 ਲੱਖ ਰੁਪਇਆ ਥਾ, ਮੈਂ 1.5 ਲੱਖ ਰੁਪਏ ਉਹਨੂੰ ਪੇਮੈਂਟ ਕੀਤਾ। ਅਸੀਂ ਜਿੱਦਾਂ ਪੇਮੈਂਟ ਕੀਤਾ, ਮੋਰੇ ਦੋ ਬੰਦੇ ਹੋਰ ਖੜੇ ਸੇ, ਮੈਨੇਜਰ ਵੀ ਥੇ, ਉਸਕੇ ਮਾਲਕ ਵੀ ਥੇ, ਆਪਾਂ ਤਿੰਨ ਬੰਦੇ ਹੋਰ ਸੀ। ਜੋ ਪਿੱਛੇ ਬੰਦੇ ਖੜੇ ਸੇ ਵੇਟਰ, ਜਬ ਸੇ ਮੈਂ ਨਿਕਲੀ ਉਸਕੇ ਬਾਅਦ ਵੇਟਰ ਮੈਨੂੰ ਮੋਰੇ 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 ਘੂਮੀ ਜਾਵੇ। ਜਿੱਦਾਂ ਆਪਾਂ ਜੋ ਕੀਤਾ ਜਯਮਾਲਾ, ਉਸਕੇ ਬਾਅਦ ਅਸੀਂ ਫੋਟੋ ਕਰਾने ਲੱਗੇ, ਉਸਕੇ ਬਾਅਦ ਮੋਬਾਈਲ ਇੱਥੇ ਪਰਸ ਰੱਖ ਕੇ ਨਾਲੇ ਚੁੱਕ ਲਿਆ। ਹੋ ਗਏ।
ਕਦੋਂ ਪਤਾ ਲੱਗਾ ਵੀ ਤੁਹਾਨੂੰ ਜਿਹੜਾ
ਜਿੱਲੇ ਇਹ ਪਤਾ ਲੱਗਿਆ, ਜਿੱਦਾਂ ਆਪਾਂ ਜਾਏ ਤੇ ਫੋਟੋ ਕਰਾ ਕੇ ਹਟੇ ਤੇ ਦੇਖੇ ਜੇ ਪਰਸ ਨਹੀਂ ਆ, ਤਬ ਇਹ ਕੋਈ ਨੇ ਕਿਸੇ ਨੇ ਦੱਸਿਆ ਜੇ ਮੈਨੂੰ ਉਸ ਮੇਰੀ ਸਹੇਲੀ ਨੇ ਜੇ ਪਰਸ ਇੱਕ ਮੁੰਡਾ ਲੈ ਕੇ ਚੱਕਿਆ, ਤਾਂ ਮੈਂ ਅਸੀਂ ਦੋ ਨੱਠ ਭੱਜ ਕਰਨ ਲੱਗ ਗਿਆ।
ਹੁਣ ਤੁਸੀਂ ਪੁਲਿਸ ਦੇ ਥਾਣੇ ਆਏ ਹੋ, ਕੀ ਕਹਿਣਾ ਤੁਹਾਡਾ?
ਕਰਨੇ। ਉਹ ਥਾਣੇ ਆਏ हैं, पर रिपोर्ट लिखाने आए हैं, रिपोर्ट दर्ज हुई।
ਬੁਲਾਈ ਬਿਆਨ ਦੇਣ ਵਾਸਤੇ ਨਾ ਕੱਲ੍ਹ।
ਬਿਆਨ ਮੈਨੂੰ ਬੋਲਣੇ ਨਹੀਂ। ਸੁਣਵਾਈ ਕੀਤੀ ਜਾਏ। ਅਸੀਂ ਗਰੀਬ ਆਦਮੀ ਆ, ਆਪਾਂ ਪੜ੍ਹ ਕੇ ਵਿਆਹ ਕੀਤਾ। ਆਪਾਂ ਇੰਨਾ ਮੇਰੇ ਗੋਲਡ, ਤਿੰਨ ਗੋਲਡ ਸੀ, 4.5 ਲੱਖ ਰੁਪਇਆ ਸੀ, ਪੂਰੇ ਸ਼ਗਨ ਕੇ ਪੈਸੇ थी, ਇਹ ਸਭ ਸੀ। अब ਜਿੱਦਾਂ ਵੀ ਹੈ ਆਪਣਾ ਘੱਟ ਤੋਂ ਘੱਟ 4, 5, 6, 5, 4 ਲੱਖ, 5-6 ਲੱਖ ਨੁਕਸਾਨ ਹੋਇਆ ਹੈ ਮੇਰਾ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਗੋਲਡ ਮਿਲਾ ਕੇ 5-6 ਲੱਖ ਨੁਕਸਾਨ ਹੋਇਆ ਹੈ।
ਕੀ ਨਾਮ ਹੈ ਜੀ?
ਮੇਰਾ ਨਾਮ ਕਿਰਨ ਆ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਇਹ ਸ਼ਾਂਤੀ ਨਗਰ ਦੇ ਰਹਿਣ ਵਾਲੇ ਆ।
ਜੀ, ਕੱਲ ਦੀ ਜੋ ਵਾਰਦਾਤ ਹੋਈ ਹੈ, ਕੀ ਲੱਗਦੇ ਨੇ ਤੁਹਾਡੇ?
ਇਹ ਹਾਂਜੀ, ਕੱਲ ਦੇ 30 ਤਰੀਕ ਦੀ ਸਰ ਮੈਰਿਜ ਸੀਗੀ, ਮਤਲਬ ਸਾਡੇ ਕੋਲ ਹੀ ਆ ਨੇੜੇ, ਤੇ ਮੈਂ ਉਹਨਾਂ ਦੇ ਨਾਲ ਹੀ ਸੀਗੀ ਵੀ ਉਹਨਾਂ ਦੇ ਸਾਰੇ ਪਰਸ, ਜੋ ਪੈਸੇ, ਗਹਿਣੇ ਵਗੈਰਾ ਮੈਂ ਹੀ ਪਾਏ ਸੀ। ਤੇ 4, 4.5, 4.5 ਲੱਖ ਰੁਪਇਆ ਸੀਗਾ ਔਰ ਗੋਲਡ ਸੀਗਾ ਵਿੱਚ, ਜੋ ਘੜੀਆਂ ਸੀ, ਘੜੀ ਦੇ ਇੱਕ ਅਸੀਂ ਮੁੰਡੇ ਨੂੰ ਪਾਤੀ ਸੀ, ਇੱਕ ਦੋ ਘੜੀਆਂ ਵਿੱਚ ਵੀ ਸੀਗੀਆਂ ਤੇ ਬਾਕੀ ਤਿੰਨ ਰਿੰਗਾਂ ਸੀ। ਇੱਕ ਮੁੰਡੇ ਨੇ ਰੀਬਨ ਕਟਾਈ ਦੀ ਦਿੱਤੀ ਸੀ ਕੁੜੀ ਨੂੰ, ਉਹ ਵੀ ਵਿੱਚ ਹੀ ਸੀਗੀ ਤੇ ਸ਼ਗਨ ਵੀ ਸੀਗੇ ਵਿੱਚ। ਤੇ 1.5 ਲੱਖ ਪੇਮੈਂਟ ਕੀਤੀ ਆ, ਬਾਕੀ ਪਰਸ ਦੇ ਵਿੱਚ ਹੀ ਸੀ ਸਾਰਾ।
ਕਿਹਾ ਜਾ ਰਿਹਾ ਕਿ ਜੋ ਲੜਕੇ ਦੇ ਲਈ ਸ਼ਗਨ ਵਗੈਰਾ ਹੀ ਸਾਰਾ ਉਸੇ ਦੇ ਵਿੱਚ?
ਤੇ ਉਹਦੇ ਵਿੱਚ ਹੀ ਸੀਗਾ ਸਾਰਾ ਕੁਝ ਵੀ। ਹਜੇ ਕੁਝ ਜਦੋਂ ਲਾਵਾਂ ਫੇਰੇ ਅਸੀਂ ਕੁਝ ਵੀ ਨਹੀਂ ਉਹਨਾਂ ਨੂੰ ਕੀਤਾ ਸੀਗਾ ਤੇ ਸਿਰਫ ਇੱਕ 1.5 ਲੱਖ ਪੇਮੈਂਟ ਕੀਤੀ ਸੀ, ਬਾਕੀ 3 ਲੱਖ ਤੇ ਬਾਕੀ ਜੋ ਸ਼ਗਨ ਵਗੈਰਾ ਸੀਗੇ ਤੇ ਗੋਲਡ ਸੀਗਾ, ਉਹ ਸਾਰਾ ਉਹਦੇ ਵਿੱਚ ਹੀ ਸੀ। ਜਿੱਦਾਂ ਦੋ ਇੱਕ ਮੁੰਡਾ ਆਇਆ, ਉਹਨੇ ਸਾਹਮਣੇ ਬੈਠਾ ਸੀ ਸਟੇਜ ਦੇ, ਉਹਨੇ ਕੋਟ ਉਤਾਰਿਆ, ਸੋਫੇ ਵੱਲ ਗਿਆ ਤੇ ਕੋਟ ਪਰਸ ਸਿੱਧਾ ਟੰਗਿਆ ਤੇ ਵੀ ਬਾਹਰ ਚਲਾ ਗਿਆ। ਤੇ ਉਹ ਮੈਨੂੰ ਇਦਾਂ ਲੱਗਾ ਕਿ ਸ਼ਾਇਦ ਇਹਨਾਂ ਦਾ ਕੋਈ ਰਿਲੇਟਿਵ ਆ। ਮੈਂ ਕਿਹਾ ਤੁਸੀਂ ਪਰਸ ਕਿਸੇ ਨੂੰ, ਉਹ ਬਾਹਰ ਜਾਂਦਾ ਦੇਖਿਆ ਵੀ ਕਿ ਪਰਸ ਮੇਰੀ ਪਹਿਚਾਣ ਚ ਸੀਗਾ, ਤੇ ਮੈਂ ਕਿਹਾ ਉਹ ਪਰਸ ਤੁਸੀਂ ਕਿਸੇ ਨੂੰ ਫੜਾਇਆ? ਕਹਿੰਦੇ ਨਹੀਂ, ਮੈਂ ਤਾਂ ਫੜਾਇਆ ਨਹੀਂ। ਮੈਂ ਕਿਹਾ ਪਰਸ ਬਾਹਰ ਲੈ ਕੇ ਉਹ ਗੇਟ ਤੋਂ ਫਟਾਫਟ ਹੀ ਚਲਾ ਗਿਆ ਵੀ ਖੱਬੇ ਹੱਥ ਨੂੰ ਮੁੜ ਗਿਆ ਬਸ। ਫਿਰ ਕੈਮਰੇ ਚੋਂ ਕਢਾਇਆ, ਕੈਮਰੇ ਧੁੰਦਲੇ ਜਾਂਦੇ ਸੀਗੇ।
ਕੋਈ ਸ਼ੱਕ ਕਿਉਂਕਿ ਉਹਦੇ ਵਿੱਚ?
ਸਾਨੂੰ ਵੇਟਰਾਂ ਵਰਗੇ ਲੱਗਦੇ ਆ, ਸਾਨੂੰ ਵੇ ਲੱਗਦੇ ਸਾਨੂੰ ਮੁੰਡੇ ਉਹਨਾਂ ਦੀ ਬਿਲਕੁਲ ਸਾਰੇ ਡਰੈਸਾਂ ਇੱਕੋ ਜਿਹੀਆਂ ਸੀ, ਉਹਨਾਂ ਨੇ ਵੀ ਉਸ ਤਰ੍ਹਾਂ ਦੇ ਹੀ ਪਾਏ ਸੀ, ਬਲੈਕ ਵਾਈਟ ਔਰ ਬਲੈਕ ਬਰਾਊਨ।
ਮੇਰਾ ਨਾਮ ਰਣਜੀਤ ਸਿੰਘ ਭੋਲੂ ਆ, ਨਿਊ ਸ਼ਾਂਤੀ ਨਗਰ ਤੋਂ। ਹਾਂਜੀ।
ਕੀ ਮਾਮਲਾ ਭਾਜੀ ਪੂਰਾ ਜੋ ਕੱਲ ਦੀ ਚੋਰੀ ਦਾ ਜੀ ਮਾਮਲਾ?
ਕੱਲ ਅਸੀਂ ਮਹੱਲੇ ਕੁੜੀ ਵੱਲੋਂ ਗਏ ਸੀ ਵਿਆਹ ਵਿੱਚ, ਮੈਰਿਜ ਸੀ ਕੱਲ 30 ਤਰੀਕ ਨੂੰ ਐਤਵਾਰ, ਨਿਊ ਸ਼ਾਂਤੀ ਨਗਰ। ਤੇ ਉੱਥੇ ਮੈਰਿਜ ਦੇ ਵਿੱਚ ਕਿਹੜੇ ਮਦਰ ਸੀ, ਜਿਹਨੇ ਦੀ ਬੇਟੀ ਸੀ, ਉਹਨਾਂ ਦੇ ਜਿਹੜੇ ਮਦਰ ਆ, ਤੇ ਉਹਨਾਂ ਦੇ ਐਕਚੁਅਲੀ ਪਰਸ ਕੋਈ ਇੱਕ ਨਿੱਕਾ ਜਿਹਾ ਆਇਆ ਮੁੰਡਾ, ਉਹਨੇ ਕੋਲ ਪੂਰਾ ਮਤਲਬ ਕਿ ਵੇਟਰਾਂ ਵਾਲੇ ਕੱਪੜੇ ਪਾਏ ਸੀਗੇ ਪ੍ਰੋਫੈਸ਼ਨਲ ਜੇ, ਤੇ ਉਹਨੇ ਇਦਾਂ ਕੋਟ ਲਾਇਆ ਵਾ ਆਪਣਾ ਤੇ ਸੋਫੇ ਤੇ ਕਿੱਦਾਂ ਫੋਟੋ ਕਰਾਉਣ ਨੂੰ ਮਾੜੇ ਉਧਰ ਹੋਇਆ, ਸੋਫੇ ਤੇ ਪਰਸ ਰੱਖਿਆ ਗਿਆ ਇੰਨੀ ਪਬਲਿਕ ਦੇ ਵਿੱਚ, ਉਹ ਉਹਦੀ ਘੁਮਾਇਆ ਉਹਨੇ ਆਪਣਾ ਕੋਟ ਤੇ ਪਰਸ ਚੱਕ ਕੇ ਬਾਹਰ ਨਿਕਲ ਗਿਆ ਉਹ।
ਤੁਸੀਂ ਕੰਪਲੇਨ ਕੀਤੀ ਹੈ, ਪੁਲਿਸ ਮੌਕੇ ਤੇ ਆ ਗਈ ਸੀ?
ਹਮ ਆਈ ਸੀ ਪੁਲਿਸ, ਕੁਛ ਟਾਈਮ ਆ ਗਈ ਸੀ ਪੁਲਿਸ ਜੀ।
ਤੇ ਹੁਣ ਕੀ ਕਹਿਣਾ ਹੈ ਉਹਨਾਂ ਦਾ?
ਹੁਣ ਐਕਚੁਅਲੀ ਸਾਨੂੰ ਉਹਨਾਂ ਨੇ ਥਾਣੇ ਬੁਲਾਇਆ, ਸਦਰ ਥਾਣੇ ਹੁਸ਼ਿਆਰਪੁਰ। ਅਸੀਂ ਆਏ ਆ ਫੈਮਿਲੀ ਨਾਲ ਤੇ ਕੁਛ ਇਹਨਾਂ ਨੇ ਸਾਨੂੰ ਐਸਐਸਓ ਮਿਲੇ ਆ, ਉਹਨਾਂ ਨੇ ਸਾਨੂੰ ਇਹ ਦਵਾਇਆ ਪ੍ਰਸ਼ਾਸਨ ਕਿ ਜਲਦੀ ਮਤਲਬ ਕਿ ਅਸੀਂ ਕੈਮਰੇ ਕੋਲ ਟ੍ਰੇਸ ਕਰਦੇ ਪਏ ਆ ਕਿ ਜਲਦੀ ਲੱਭ ਲਾਂਗੇ ਉਹਨੂੰ।
ਜੀ, ਕੱਲ ਇੱਕ ਤੁਹਾਡੇ ਪੈਲਸ ਦੇ ਵਿੱਚ ਵਾਰਦਾਤ ਹੋਈ ਹੈ ਕਿ ਬੱਚਾ ਇੱਕ ਛੋਟਾ ਬੈਗ ਚੱਕ ਕੇ ਲੈ ਗਿਆ ਤੇ ਫੈਮਿਲੀ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਜੋ ਕਿ ਪੈਲਸ ਵਾਲੇ ਵਿੱਚੇ ਮਿਲੇ ਹੋਏ ਨੇ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਕੈਸ਼ ਕਿੰਨਾ ਹੈ ਜਾਂ ਕਿੰਨਾ ਕੁਛ ਵੀ। ਉਹ ਇਲਜ਼ਾਮ ਲਾ ਰਹੇ ਨੇ ਕਿ ਵੇਟਰਾਂ ਦਾ ਹੀ ਕੰਮ ਹੈ।
ਇਹ ਭਾਈ ਦੇਖੋ, ਆਪਾਂ ਤਾਂ ਸਾਰੇ ਵੇਟਰ ਦੇ CCTV camera ਸਭ ਕੁਛ ਚੈੱਕ ਕਰਾਤਾ ਗੈਸਟਾਂ ਨੂੰ ਅਤੇ ਨਾਲ ਹੀ ਆਪਾਂ ਪੁਲਿਸ ਨੂੰ ਵੀ ਕੰਪਲੇਂਟ ਕੀਤੀ ਹੈ। ਅਸੀਂ ਤਾਂ ਆਪ ਖੁਦ ਚਾਹੁੰਦੇ ਹਾਂ ਕਿ ਕਸਟਮਰ ਦਾ ਜੋ ਵੀ ਇਹਦਾ ਹੱਲ ਨਿਕਲਣਾ ਚਾਹੀਦਾ ਇਸ ਚੀਜ਼ ਦਾ, ਕਿਉਂਕਿ ਜੇ ਇਹ ਹੱਲ ਨਹੀਂ ਨਿਕਲਦਾ ਸਾਡੇ ਲਈ ਵੀ ਵਪਾਰ ਕਰਨਾ ਔਖਾ ਹੋ ਜਾਣਾ ਆਉਣ ਵਾਲੇ ਟਾਈਮ ਵਿੱਚ। ਕਿਉਂਕਿ ਕੋਈ ਛੋਟਾ ਜਿਹਾ ਬੱਚਾ, ਦੋ ਦੋ ਬੰਦੇ ਆਏ, ਆਪਾਂ ਪੂਰੀ CCTV check ਕਰਾਏ, ਹੁਣ ਵੀ ਆਪਾਂ ਪੂਰਾ ਕੋਆਪਰੇਟ ਕਰ ਰਹੇ ਹਾਂ ਪੁਲਿਸ ਨੂੰ। ਜਿਹੜੇ ਵੀ ਤੁਸੀਂ ਆ ਰਹੇ ਹੋ, ਵੀਡੀਓਗ੍ਰਾਫਰ ਵਾਲੇ ਸਾਰੇ ਆ ਰਹੇ ਆ, ਸਾਰਿਆਂ ਨੂੰ ਆਪਾਂ ਵੀਡੀਓ ਵਗੈਰਾ ਕੱਢ ਕੇ ਦਿਖਾ ਰਹੇ ਹਾਂ। ਅਸੀਂ ਹਰ ਤਰ੍ਹਾਂ ਨਾਲ ਕੋਆਪਰੇਟ ਕਰ ਰਹੇ ਹਾਂ, ਸਾਡੀ ਕੋਈ ਗਲਤੀ ਨਹੀਂ। ਕੋਈ ਵੇਟ ਬਾਹਰੋਂ ਗੈਸਟ ਆਏ, ਐਜ਼ ਗੈਸਟ ਬਣ ਕੇ ਆਏ, ਨਾਲੇ ਉਹ ਤੁਸੀਂ ਵੀ ਉਹਨਾਂ ਦੀ CCTV check ਕਰੋ, ਉਹ ਲੱਗ ਨਹੀਂ ਰਿਹਾ ਕਿ ਉਹ ਵੇਟਰ ਆ ਜਾਂ ਕੋਈ ਅਣਪਛਾਤਾ ਬੰਦਾ ਵਾ। ਇੱਦਾਂ ਲੱਗ ਰਿਹਾ ਜਿੱਦਾਂ ਗੈਸਟ ਹੀ ਬੈਠੇ, ਨਾਲੇ ਇੱਕ ਘੰਟਾ ਗੈਸਟ ਦੇ ਬਿਲਕੁਲ ਨਾਲ ਸੋਫੇ 'ਤੇ ਬੈਠੇ ਰਹੇ ਉਹ। ਗੈਸਟ ਕੋਲ ਨਹੀਂ ਮੈਂ ਕੁਝ ਕੁਝ ਗੈਸ ਕਰ ਹੋਇਆ ਤਾਂ ਆਪਾਂ ਕਿੱਦਾਂ ਗੈਸ ਕਰ ਲਾਂਗੇ ਇਹ ਕੌਣ ਆ।
ਪੈਲਸ ਦੇ ਵਿੱਚੋਂ ਬੈਗ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਤੇ ਇਹਦੇ ਬਾਰੇ ਕਿੱਥੇ ਤੱਕ ਕਾਰਵਾਈ ਮਤਲਬ ਪਹੁੰਚੀ?
ਹਾਂਜੀ। ਇਹ ਸਰ ਕੱਲ੍ਹ ਇੱਕ ਇੰਟੀਮੇਸ਼ਨ ਆਈ ਸੀ ਸਾਨੂੰ, ਇੱਥੇ ਸਾਡੇ ਪੈਲੇਸ ਪੈਂਦਾ ਬਾਈਪਾਸ ਤੇ, ਉੱਥੇ ਕੋਈ ਲੇਡੀ ਦਾ ਮੈਰਿਜ ਸੀ। ਉਹਦੀ ਮਾਤਾ ਜਿਹੜੀ ਆ, ਉਹਦੇ ਪਰਸ 'ਚ ਪੈਸੇ, ਜੁਐਲਰੀ ਵਗੈਰਾ ਸੀ ਉਹਨਾਂ ਦੀ। ਉਹ ਜਿੱਦਾਂ ਸ਼ਗਨ ਪਾਉਣ ਲਈ ਉਹਨੇ ਕੁਰਸੀ ਤੇ ਬੈਗ ਰੱਖਿਆ ਆਪਣਾ ਪਰਸ, ਉਹਦੇ ਕੋਈ ਬੱਚਾ ਆਇਆ ਵਿਆਹ 'ਚ ਹੀ, ਵੀਡੀਓ ਅਸੀਂ ਉੱਥੇ ਦੇਖੀ ਆ। ਉਹ ਛੋਟਾ ਜਿਹਾ ਬੱਚਾ 12-14 ਸਾਲ ਦਾ, ਉਹ ਉਹਦਾ ਉੱਥੋਂ ਪਰਸ ਚੁੱਕ ਕੇ ਲੈ ਜਾਂਦਾ ਹੈ। ਉਹਦੀ ਛਾਣਬੀਣ ਕਰ ਰਹੇ ਹਾਂ ਅਸੀਂ, ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਜਿੱਧਰ ਨੂੰ ਬੱਚਾ ਗਿਆ ਆ। ਜਿੱਦਾਂ ਵੀ ਕੋਈ ਇਨਵੈਸਟੀਗੇਸ਼ਨ ਦੌਰਾਨ ਜੋ ਵੀ ਕਾਰਵਾਈ ਸਾਹਮਣੇ ਆਉਂਦੀ ਆ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ।
ਜੋ ਫੈਮਿਲੀ ਹੈ, ਕਿੱਥੇ ਦੀ ਰਹਿਣ ਵਾਲੀ ਹੈ?
ਇਹ ਫੈਮਿਲੀ ਹੈਗੀ ਜੀ ਨਿਊ ਸ਼ਾਂਤੀ ਨਗਰ ਦੀ। ਇਹ ਸ਼੍ਰੀਮਤੀ ਤਾਰਾ ਰਾਣੀ ਆ, ਵਾਈਫ ਆਫ ਮਨੋਜ ਕੁਮਾਰ। ਇਹਨਾਂ ਦੀ ਬੇਟੀ ਦੀ ਮੈਰਿਜ ਸੀ ਕੱਲ੍ਹ ਤੇ ਹਿਮਾਚਲ ਪ੍ਰਦੇਸ਼ ਤੋਂ ਆਈ ਸੀ ਬਰਾਤ, ਲੜਕੇ ਵਾਲੇ ਉੱਥੋਂ ਦੇ ਸੀ। ਉਹਨਾਂ ਨੂੰ ਬੁਲਾਇਆ ਅਸੀਂ, ਉਹਨਾਂ ਦਾ ਬਿਆਨ ਲਿਖ ਕੇ ਫਰਦਰ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਉਂਦੇ ਆ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ।
ਫੈਮਿਲੀ ਨੇ ਲਿਖਾਇਆ ਕਿ ਬੈਗ ਦੇ ਵਿੱਚ ਕਿੰਨਾ ਹੈ, ਯਾਨੀ ਕਿ ਕਿੰਨਾ ਕੁ ਨੁਕਸਾਨ ਹੋਇਆ?
ਫੈਮਿਲੀ ਆਈ ਆ ਹੁਣ ਸਾਡੇ ਕੋਲ ਸਰ, ਕੱਲ੍ਹ ਤੇ ਆਪਣੇ ਰੀਤੀ ਰਿਵਾਜ ਕਰਦੇ ਸੀ ਆ, ਸਾਡੇ ਕੋਲ ਆਏ ਪਏ ਆ। ਉਹਨਾਂ ਦਾ ਬਿਆਨ ਲਿਖ ਕੇ ਨਾ ਜੋ ਬਣਦੀ ਕਾਰਵਾਈ ਕਰਦੇ।